ਹੈਗੀ, ਕੰਧਾਂ ਨੇ ਆਹ, ਇਹ ਖਾਲੀ ਕਰਾਂਗੇ ਆਪਾਂ, ਦੱਸਾਂਗੇ। ਬੰਦਾ ਗੱਡੀ 'ਚ ਹੀ ਰਹਿਣਾ ਹਰ ਵਕਤ ਏਸੀ 'ਚ। ਗਰਮੀ ਕਹਿਣ ਨੂੰ ਗਰਮੀ ਗਰਮੀ ਹਾਂ ਹੈਗੀ ਆ। ਮਿਸਤਰੀ ਜਾਂਦੇ ਨੇ ਭੱਜੇ, ਦੇਖੋ ਨੇ ਹੱਥਾਂ 'ਚ ਫੜੀਆਂ ਨੇ ਹਥੌੜੀਆਂ ਆ, ਠੇਕੇਦਾਰ ਇਹਨਾਂ ਲੈਣ ਆਇਆ ਇਹਨਾਂ ਨੂੰ ਗੱਡੀ। ਸੋ ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਸਭ ਤੋਂ ਪਹਿਲਾਂ। ਤੇ ਚਲੋ ਆਜੋ ਜੀ, ਅੱਜ ਆਪਾਂ ਤੁਹਾਨੂੰ ਅਰਬ ਕੰਟਰੀ ਦੇ ਵਿੱਚ ਨਾ ਜਿਹੜੇ ਸਰਕਾਰ ਵੱਲੋਂ ਘਰ ਬਣਾਏ ਜਾਂਦੇ ਨੇਗੇ, ਮਤਲਬ ਕਿ ਲੋਕਾਂ ਦੇ ਰਹਿਣ ਵਾਸਤੇ, ਉਹ ਕਿਸ ਤਰੀਕੇ ਨਾਲ ਬਣਦੇ ਨੇ ਤੇ ਆਪਣਾ ਕੀ ਲੋਡ ਆ, ਆਪਾਂ ਕਿਵੇਂ ਖਾਲੀ ਕਰਦੇ ਆ, ਸਾਰਾ ਸਿਸਟਮ ਦਿਖਾਉਣਾ ਤੁਹਾਨੂੰ ਅੱਜ। ਸੋ ਇਹ ਦੇਖੋ ਹੁਣ ਇਹ ਸੱਜੇ ਹੱਥ ਜਿਹੜਾ ਤੁਸੀਂ ਦੇਖ ਰਹੇ ਹੋ ਘਰ ਸਾਰੇ, ਇਹ ਅਰਬੀ ਬੰਦਿਆਂ ਵਾਸਤੇ ਬਣ ਰਹੇ ਨੇ ਸਾਊਦੀ ਦੀ, ਜਿਨ੍ਹਾਂ ਕੋਲ ਸਿਟੀਜ਼ਨਸ਼ਿਪ ਆ, ਜਿਹਨਾਂ ਦਾ ਜਨਮ ਸਥਾਨ ਸਾਊਦੀ ਅਰਬ ਦੇ ਵਿੱਚ ਹੈਗਾ, ਉਹਨਾਂ ਲਈ ਸਰਕਾਰ ਘਰ ਬਣਾ ਕੇ ਦਿੰਦੀ ਆ ਤੇ ਬਾਅਦ ਦੇ ਵਿੱਚ ਉਹ ਖਰੀਦਦੇ ਨੇਗੇ। ਇੱਥੇ ਕੀ ਸਿਸਟਮ ਆ ਵੀ ਇੱਥੇ ਤੁਸੀਂ ਆਪਦੀ ਮਰਜ਼ੀ ਨਾਲ ਘਰ ਨਹੀਂ ਪਾ ਸਕਦੇ, ਜਿਹੜੀ ਇੱਕ ਮਤਲਬ ਜਗ੍ਹਾ ਨੇ, ਜਿਵੇਂ ਕੁਝ ਸਿਟੀਆਂ ਨੇ, ਜਿੱਦਾਂ ਹੁਣ ਜਿਹੜੀ ਸਿਟੀ 'ਚ ਆਪਣਾ ਕੰਮ ਚੱਲ ਰਿਹਾ ਹੈਗਾ ਰਿਆਦ ਸਿਟੀ, ਸਭ ਤੋਂ ਵੱਡੀ ਸਿਟੀ ਆ ਇਹ, ਮਤਲਬ ਸਾਊਦੀ ਅਰਬ ਦੀ, ਜਿਵੇਂ ਕਹਿ ਦਈਏ ਵੀ ਪੰਜਾਬ ਜਾਂ ਇੰਡੀਆ ਦੀ ਰਾਜਧਾਨੀ ਦਿੱਲੀ ਹੈਗੀ, ਉਸ ਤਰੀਕੇ ਨਾਲ ਸਾਊਦੀ ਅਰਬ ਦੀ ਰਾਜਧਾਨੀ ਆ ਰਿਆਦ। ਸੋ ਸਿਟੀ ਦੇ ਆਪਾਂ ਬਾਹਰ ਬਾਹਰ ਕੰਮ ਚੱਲ ਰਿਹਾ ਹੈਗਾ। ਆ ਸੱਜੇ ਹੱਥ ਤੁਸੀਂ ਦੇਖ ਰਹੇ ਹੋ, ਇੱਥੇ ਇੱਟਾਂ ਵਾਲਾ ਸਿਸਟਮ ਕੋਈ ਨਹੀਂ ਹੈਗਾ ਵੀ ਇੱਟਾਂ ਲੱਗਦੀਆਂ ਹੋਣ ਜਾਂ ਕੁਝ ਹੋਰ। ਇੱਥੇ ਇਕੱਠਾ ਬਲੌਕ ਬਣਿਆ ਹੋਇਆ ਹੁੰਦਾ ਕੰਧ ਦਾ, ਮਤਲਬ ਸਾਰੇ ਦੇ ਸਾਰੇ ਪੀਸ ਬਣੇ ਹੁੰਦੇ ਨੇ, ਬਸ ਇੱਥੇ ਇਹਨਾਂ ਨੇ ਫਿੱਟ ਕਰਨੇ ਨੇ, ਇਹ ਕੰਮ ਇਹਨਾਂ ਦਾ, ਠੀਕ ਹੈ ਨਾ। ਤੇ ਹੁਣ ਮੈਂ ਗੱਡੀ ਲੋਡ ਕਰਕੇ ਲਿਆਵਾਂਗਾ, ਆਪਾਂ ਰਾਤੋਂ ਰਾਤ ਗੱਡੀ ਲੋਡ ਕਰਨੀ ਹੁੰਦੀ ਹੈਗੀ, ਠੀਕ ਹੈ ਨਾ। ਆ ਮਿਸਤਰੀ ਜਾਂਦੇ ਨੇ ਭੱਜੇ, ਦੇਖੋ ਨੇ ਹੱਥਾਂ 'ਚ ਫੜੀਆਂ ਨੇ ਹਥੌੜੀਆਂ ਆ, ਠੇਕੇਦਾਰ ਇਹਨਾਂ ਦਾ ਲੈਣ ਆਇਆ ਇਹਨਾਂ ਨੂੰ ਗੱਡੀ ਵਰਨਾ ਤੇ। ਤੇ ਅੱਜ ਆਪਾਂ ਹੁਣ ਇੱਥੇ ਗੱਡੀ ਖਾਲੀ ਕਰਾਂਗੇ, ਤੁਹਾਨੂੰ ਸਾਰਾ ਦਿਖਾਵਾਂਗੇ ਬਲੌਗ। ਆਪਾਂ ਕੋਸ਼ਿਸ਼ ਕਰਾਂਗੇ ਵੀ ਜਿੰਨਾ ਛੋਟਾ ਬਣਾਇਆ ਜਾ ਸਕੇ ਉਨਾ ਛੋਟਾ ਬਣਾਵਾਂਗੇ। ਹੈਗਾ ਤਾਂ ਜੇਕਰ ਪੂਰਾ ਬਲੌਗ ਪਾਉਣਾ ਹੋਵੇ ਫਿਰ ਤਾਂ ਬਹੁਤ ਲੰਬਾ ਬਣ ਜਾਂਦਾ, ਚਲੋ ਆਪਾਂ ਫਿਰ ਵੀ ਕੋਸ਼ਿਸ਼ ਕਰਾਂਗੇ ਕਿ ਛੋਟੇ ਛੋਟਾ ਬਣਾਈਏ। ਹੁਣ ਇੱਥੇ ਸਭ ਤੋਂ ਪਹਿਲਾਂ ਆਪਾਂ ਆਪਦੀ ਗੱਡੀ ਖੜਾ ਕੇ ਇੱਥੇ ਇਹਨਾਂ ਨੂੰ ਦਿਖਾਵਾਂਗੇ ਆਪਾਂ ਆਪਣੇ ਡਾਕੂਮੈਂਟ। ਡਾਕੂਮੈਂਟ ਦਿਖਾ ਕੇ ਫਿਰ ਆਪਾਂ ਇਹਨਾਂ ਤੋਂ ਪਤਾ ਕਰਾਂਗੇ ਵੀ ਦੇਖੋ ਤੁਹਾਡੇ ਕੋਲ ਹੀ ਗੱਡੀ ਖਾਲੀ ਹੋਣੀ ਹੈ ਮੇਰੀ, ਹਨਾ। ਸੋ ਹਾਂਜੀ, ਪੇਪਰ ਆਪਾਂ ਦੇ ਆਏ। ਇਹ ਗੱਡੀ ਆਪਣੀ ਲੋਡ ਹੋਈ ਵੀ ਹੈਗੀ, ਕੰਧਾਂ ਨੇ ਆਹ, ਇਹ ਖਾਲੀ ਕਰਾਂਗੇ ਆਪਾਂ, ਦੱਸਾਂਗੇ। ਬੰਦਾ ਆਪਣਾ ਗੱਡੀ ਵਾਲਾ ਲੋਡ ਲੈ ਗਿਆ ਆ, ਸੌਰੀ ਲੋਡ ਗਿਆ, ਪੇਪਰ ਲੈ ਗਿਆ ਆਪਣੇ। ਹੁਣ ਆਪਾਂ ਗੱਡੀ ਪਾਰਕਿੰਗ ਚ ਲਾਉਣੀ ਹੈਗੀ। ਗੱਡੀ ਪਾਰਕਿੰਗ ਚ ਲਾ ਕੇ ਇਸ ਤੋਂ ਬਾਅਦ ਆਪਾਂ ਆਪਦਾ ਆਰਾਮ ਨਾਲ ਸੌਂ ਜਾਣਾ। ਉੱਥੇ ਆਪਣੇ ਕੋਲੇ ਬੰਦਾ ਆਪਣੇ ਆਪ ਆਊਗਾ ਤੇ ਆਪਾਂ ਨੂੰ ਉਠਾ ਕੇ ਦੱਸੂਗਾ ਵੀ ਆ ਜਾਓ ਬਈ, ਇੱਥੇ ਗੱਡੀ ਖਾਲੀ ਹੋ ਤੇਰੀ, ਹਨਾ, ਠੀਕ ਹੈ ਨਾ। ਤੇ ਹੁਣ ਆਪਾਂ ਚੱਲਦੇ ਆਂ ਆਪਣੀ ਪਾਰਕਿੰਗ ਦੇ ਵਿੱਚ। ਸੋ ਹਾਂਜੀ, ਅੱਗੇ ਲਈ ਅਗਲੇ ਬਲੌਗ ਦੇਖਣ ਲਈ ਲਾਈਕ, ਫੋਲੋ ਤੇ ਸ਼ੇਅਰ ਕਰਨਾ ਨਾ ਭੁੱਲਿਓ, ਕਿਉਂਕਿ ਮੈਨੂੰ ਤੁਹਾਡੇ ਹੌਸਲੇ ਦੀ ਬਹੁਤ ਜ਼ਰੂਰਤ ਹੈ। ਸੋ ਦੇਖੋ ਅੱਗੇ ਸਾਰਾ ਬਲੌਗ ਆਪਾਂ ਪਾਰਟ ਦੇ ਵਿੱਚ ਪਾਵਾਂਗੇ ਸਾਰਾ ਬਲੌਗ। ਓਕੇ ਜੀ, ਧੰਨਵਾਦ। ਦੇਖੋ ਅੱਗੇ ਸਾਰਾ ਕੁਝ।
ਕਰੇਨਾਂ ਖੜੀਆਂ ਦੇਖੀਆਂ ਨੇ, ਵੱਡੀਆਂ ਵੱਡੀਆਂ ਕਰੇਨਾਂ। ਆਪਾਂ ਮੂੰਹ ਕਰਨਾ ਗੱਡੀ ਦਾ ਉੱਧਰਲੀ ਸਾਈਡ ਨੂੰ, ਕਿਉਂਕਿ ਫਿਰ ਧੁੱਪ ਪੈਣੀ ਆ, ਧੁੱਪ 'ਚ ਨਹੀਂ ਆਉਣੀ ਹੈਗੀ ਨੀਂਦ। ਸੋ ਇਸ ਕਰਕੇ ਉਧਰ ਨੂੰ ਮੂੰਹ ਕਰਕੇ ਆਰਾਮ ਨਾਲ ਲਾ ਕੇ ਸੌਂ ਜਾਂਗੇ ਆਪਾਂ। ਚੱਲ ਫਿਰ ਆ ਚੈਨਾ ਮੂਹਰੇ ਲਾ ਦਈਏ, ਚੈਨਾ ਦੇ ਬਰਾਬਰ। ਆਹ ਖੜੀ ਆ ਹੋਵੋ, ਇਹ ਗੱਡੀਆਂ ਜਿਹੜੀਆਂ ਖੜੀਆਂ ਨੇ ਹੋਵੋ, ਚਾਈਨਾ ਦੀ ਗੱਡੀ ਆ ਇਹ। ਗੱਡੀਆਂ ਬਾਬੇ ਇੱਥੇ ਸਾਰੀ ਇੱਕ ਨੰਬਰ ਨੇ, ਝੋਟਾ ਕੰਮ ਆ। ਕਹਿਣ ਨੂੰ ਚਾਹੇ ਕੋਈ ਕੁਛ ਮਰਜ਼ੀ ਕਹੀ ਜਾਵੇ, ਅਗਲਾ ਕਹਿੰਦਾ ਜੀ ਸਕਾਨੀਆਂ ਇਹ ਉਹ। ਯੂਰਪ ਦੀਆਂ ਗੱਲਾਂ ਹੋਰ ਨੇ ਬਾਈ, ਯੂਰਪ ਦੇ ਵਿੱਚ ਸਿਸਟਮ ਹੋਰ ਆ, ਇੱਥੇ ਸਿਸਟਮ ਹੋਰ ਹੈਗਾ। ਲਓ ਜੀ ਚੱਕ, ਆਪਾਂ ਖਿੱਚਦੇ ਹੈਂਡ ਬ੍ਰੇਕ ਆ, ਚੱਕ ਕਰਾਂ। ਹੁਣ ਆਪਾਂ ਤੁਹਾਨੂੰ ਦਿਖਾਈਏ ਗੱਡੀ ਵਿੱਚੋਂ ਕੀ ਸਿਸਟਮ ਹੈਗਾ। ਲੈ ਬਾਈ ਦੇਖੋ, ਆਹ ਆਪਣਾ ਲੋਡ ਤਾਂ ਤੁਸੀਂ ਦੇਖ ਹੀ ਲਿਆ, ਇਸ ਤਰੀਕੇ ਨਾਲ ਲੋਡ ਹੋਈ ਹੈ ਗੱਡੀ, ਠੀਕ ਆ। ਇਹ ਆਪਣੀ ਮਰਸੀਡੀਜ਼ ਆ ਗਈ, ਓਕੇ ਦੀ ਰਿਪੋਰਟ ਆ। ਬਾਕੀ ਆਪਣਾ ਏਸੀ ਵੇਸੀ ਆ, ਇਹਦੇ ਗੇਅਰ ਨੂੰ ਮਤਲਬ ਇਹਨੂੰ ਐਂ ਦੱਬੋ, ਜਿਵੇਂ ਹੁਣ ਨਿਊਟਰਲ 'ਚ ਖੜੀ ਆ, ਇਹਨੂੰ ਦੱਬ ਕੇ ਮੂਹਰ ਨੂੰ ਪਾ ਦਿਓ ਇੰਨਾ ਕੁ, ਉਹ ਦੂਜਾ ਗੇਅਰ ਲੱਗ ਗਿਆ। ਹੁਣ ਜਦੋਂ ਹੀ ਮੈਂ ਵਿੱਚੋਂ ਕਲੱਚ ਦੱਬਤਾ, ਉਹਦੀ ਇਹਨੇ ਦੂਜਾ ਗੇਅਰ ਲੈ ਲੈਣਾ। ਇੱਧਰ ਵਾਲਾ ਬਟਨ ਦੱਬੋ, ਚੱਕ ਨਿਊਟਰਲ, ਨਿਊਟਰਲ ਹੋ ਗਈ। ਇਹਨੂੰ ਉੱਪਰ ਕਰੋ, ਇਹਨੂੰ ਉੱਪਰ ਕਰੋ, ਠੀਕ ਹੈ ਨਾ। ਤੇ ਹੁਣ ਆਪਾਂ ਜਾਵਾਂਗੇ ਪਿਛਲੀ ਪੋਜੀਸ਼ਨ ਤੇ, ਆਪਾਂ ਆਪਦੇ ਆਰਾਮ ਨਾਲ ਚੱਲ ਜਾਣਾਗਾ ਬੈੱਡ ਦੇ ਉੱਤੇ। ਆ ਜੀ ਆਪਣਾ ਬੈੱਡ ਆ ਗਾ, ਆਪਣਾ ਬੈੱਡ, ਵੱਡਾ ਬੈਗ ਆਪਦਾ ਨਾਲ ਹੀ ਰੱਖੀਦਾ ਗਾ, ਇੱਥੇ ਹੀ ਸੌਂਈਦਾ ਆਪਾਂ ਨੇ, ਠੀਕ ਹੈ ਨਾ। ਬ੍ਰੇਕਫਾਸਟ 'ਚ ਅੱਜ ਆਪਾਂ ਲਵਾਂਗੇ ਕੇਲੇ, ਠੀਕ ਹੈ, ਤੇ ਨਾਲ ਦੁੱਧ ਪਿਆ ਆਪਣਾ, ਚੱਕ ਦਿੰਦੇ ਆ ਫੱਟੇ ਝੰਬ ਕੇ ਦੁੱਧ ਨਾਲ ਕੇਲੇ ਕੂਲੇ ਤੋਂ ਬਾਅਦ ਸੌਂ ਜਾਣਾ। ਇੱਧਰ ਮਰਸਡੀਜ਼ ਖੜੀ ਆ, ਆ ਵੋਲਵੋ ਖੜੀ ਆ, ਆ ਸਾਰੇ ਘਰ ਬਣ ਰਹੇ ਨੇ, ਠੀਕ ਆ। ਹੁਣ ਇਹਦੋਂ ਅੱਗੇ ਆਪਾਂ ਜਦੋਂ ਗੱਡੀ ਖਾਲੀ ਕਰਾਂਗੇ ਤੁਹਾਨੂੰ ਉਹ ਦਿਖਾਵਾਂਗੇ। ਤੇ ਦੱਸਿਓ ਕਿਵੇਂ ਆ ਗੱਲਬਾਤ, ਕੋਈ ਕਮੀ ਪੇਸ਼ੀ ਆ ਉਹ ਵੀ ਜ਼ਰੂਰ ਦੱਸੋ। ਪੱਖੀ ਆਪਾਂ ਤਾਂ ਲਾ ਰੱਖੀ ਆ ਵੀ ਗੱਡੀ ਹੁਣ ਠੰਡੀ ਹੋ ਜਾਣੀ ਆ ਘੰਟੇ 'ਚ, ਵਧੀਆ ਹੋਈ ਵੀ ਵੈਸੇ ਤਾਂ ਠੰਡੀ। ਚਲ ਐ ਹੁੰਦਾ ਵੀ ਰਾਤ ਰੂਤ ਨੂੰ ਕਈ ਵਾਰ ਡੀਜ਼ਲ ਬਚਾ ਲਈਦਾ, ਫਿਰ ਉਹੀ ਆਰਾਮ ਨਾਲ ਆਦਾ ਪੱਖੀ ਛੱਡ ਕੇ ਸੌਂ ਜਾਈਦਾ ਗਾ। ਜੇ ਤਾਂ ਐ ਹੋ ਵੀ ਗੱਡੀ ਛੇਤੀ ਖਾਲੀ ਹੋਊਗੀ ਫਿਰ ਤਾਂ ਸਟਾਰਟ ਹੀ ਰੱਖੀ ਦੀ ਆ, ਤੇ ਬਾਅਦ ਚ ਆਪਾਂ ਪ੍ਰੈਸ਼ਰ ਬਣਾਉਂਦੇ ਫਿਰੀਏ, ਉਧਰ ਬੰਦਾ ਕਾਹਲੀ ਕਰਨ ਲੱਗਿਆ, ਕ੍ਰੇਨ ਵਾਲੇ ਤਾਂ ਮਿੰਟ ਮਾਰਦੇ ਨੇ ਖਾਲੀ ਕਰਨ ਨੂੰ, ਠੀਕ ਹੈ। ਤੇ ਹੋਰ ਕੋਈ ਗੱਲਬਾਤ ਹੋਈ, ਕਿਸੇ ਯਾਰ ਮਿੱਤਰ ਨੇ ਕੋਈ ਸਵਾਲ ਜਵਾਲ ਕਰਨਾਗਾ, ਜਦੋਂ ਮਰਜ਼ੀ ਪੁੱਛੋ ਆਪਾਂ ਨੂੰ, ਜਦੋਂ ਮਰਜ਼ੀ ਫੋਨ ਕਰੋ। ਆਪਾਂ ਤਾਂ ਚਲੋ ਇਹ ਚਾਹੁੰਦੇ ਆ ਵੀ ਰੱਬ ਨੇ ਆਪਾਂ ਨੂੰ ਰੋਟੀ ਪਾਤਾ ਹਨਾ, ਸਾਰੇ ਜਾਣੇ ਵਧੀਆ ਰੋਟੀ ਪੈ ਜਾਣ। ਵਧੀਆ ਬਾਈ, ਬਹੁਤ ਵਧੀਆ ਕੰਮ ਕੰਟਰੀ ਹੈਗੀ, ਕਹਿਣ ਨੂੰ ਕੋਈ ਕੁਛ ਮਰਜ਼ੀ ਕਹੀ ਜਾਵੇ, ਠੀਕ ਹੈ ਨਾ। ਸਭ ਤੋਂ ਵਧੀਆ ਕੰਮ ਆ, ਕੋਈ ਦੁੱਖ ਤਕਲੀਫ ਨਹੀਂ, ਰੋਟੀ ਪਾਣੀ ਵਧੀਆ ਖਾਈ ਪੀ ਦਾ ਨਜ਼ਾਰੇ ਨਾਲ। ਗੱਡੀ 'ਚ ਹੀ ਰਹਿਣਾ ਹਰ ਵਕਤ ਏਸੀ 'ਚ। ਗਰਮੀ ਕਹਿਣ ਨੂੰ ਗਰਮੀ ਗਰਮੀ ਹਾਂ ਹੈਗੀ ਆ। ਹੁਣ ਇਸ ਟਾਈਮ ਸਵੇਰ ਦੇ ਦੇਖ ਲਓ ਸਾਢੇ ਛੇ ਸੱਤ ਦਾ ਟਾਈਮ ਦੱਸਿਆ ਤੁਹਾਨੂੰ, ਇਕੱਤੀ ਟੈਂਪਰੇਚਰ ਆ ਦੇਖਿਆ। ਤੇ ਟੈਂਪਰੇਚਰ ਤਾਂ ਵੱਧ ਘੱਟ ਹੁੰਦਾ ਹੀ ਰਹਿੰਦਾ ਹੈਗਾ, ਚੱਲਦਾ ਰਹਿੰਦਾ ਸਿਸਟਮ ਇਹ ਤਾਂ। ਟੈਂਪਰੇਚਰ ਦਾ ਤਾਂ ਐ ਮੰਨ ਕੇ ਚਲੋ ਦਿਨੇ ਕਈ ਵਾਰ ਸਤਵੰਜਾ ਡਿਗਰੀ ਤੇ ਚਲਿਆ ਜਾਂਦਾ, ਸਤਵੰਜਾ ਡਿਗਰੀ ਸੱਠ ਡਿਗਰੀ ਤੱਕ ਵੀ ਗਿਆ, ਇੱਕ ਦੋ ਵਾਰੀ ਮੇਰੇ ਨਾਲ ਹੋਈ ਆ ਸੱਠ ਡਿਗਰੀ ਤੇ, ਐਂ ਸਮਝ ਲਓ ਵੀ ਗੱਡੀ ਦਾ ਏਸੀ ਵੀ ਕੋਈ ਕੰਮ ਨਹੀਂ ਸੀ ਕਰ ਰਿਹਾ। ਸੋ ਚਲੋ ਠੀਕ ਹੈ ਜੀ, ਮਿਲਦੇ ਆ ਲੋਡਿੰਗ ਤੋਂ ਬਾਅਦ। Okay, thank you.